ਜਾਖੜ ਸਾਹਿਬ, ਅਸੀਂ ਤੁਹਾਨੂੰ ਬਹੁਤ ਸੁਲਝੇ ਹੋਏ ਨੇਤਾ ਸਮਝਦੇ ਹਾਂ, ਪਰ ਜਿਸ ਕਿਸਮ ਦੀ ਪ੍ਰਤੀਕਿਰਿਆ ਤੁਹਾਡੀ ਆਈ ਹੈ, ਉਹ ਇਉਂ ਲੱਗਦਾ ਹੈ ਕਿ ਜਿਸ ਜਗ੍ਹਾ ਦੇ ਉੱਤੇ ਤੁਸੀਂ ਇਸ ਵੇਲੇ ਹੋ, ਜਿਸ ਪਾਰਟੀ ਦੇ ਵਿੱਚ ਹੋ, ਉੱਥੋਂ ਵੀ ਤੁਹਾਡਾ ਕਿਤੇ ਨਾ ਕਿਤੇ ਮਨ ਉਚਾਟ ਜਿਹੜਾ ਹੋ ਗਿਆ। ਨਾ ਤੁਹਾਨੂੰ ਨਸ਼ੇ ਦੇ ਖਿਲਾਫ ਚੱਲ ਰਹੀ ਜਿਹੜੀ ਮੁਹਿੰਮ ਹੈ, ਉਹ ਚੰਗੀ ਲੱਗ ਰਹੀ ਹੈ। ਤੁਸੀਂ ਕਹਿੰਦੇ ਹੋ ਅਸੀਂ ਇੰਨੇ ਹਜ਼ਾਰ ਫੜ ਲਏ ਸੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਟਾਈਮ, ਹੋਇਆ ਉਦੋਂ ਵੀ ਕੁਝ ਨਹੀਂ ਸੀ। ਤੁਸੀਂ ਨਸ਼ਾ ਕਰਨ ਵਾਲੇ ਫੜੇ ਸੀਗੇ। ਮੌਜੂਦਾ ਸਰਕਾਰ ਜਿਹੜੀ ਆ, ਨਸ਼ਾ ਵੇਚਣ ਵਾਲਿਆਂ ਨੂੰ ਫੜ ਰਹੀ ਹੈ, ਆਹੀ ਫਰਕ ਹੈ। ਤੇ ਨਾ ਕਿਸੇ ਜਗ੍ਹਾ ਦੇ ਉੱਤੇ ਕਿਹਾ ਸੀ ਕਿ ਇਸ ਤਰੀਕ ਤੱਕ ਨਸ਼ਾ ਖਤਮ ਹੋ ਜਾਊਗਾ। ਜਿਹੜਾ ਗੰਦ ਕਾਂਗਰਸ, ਅਕਾਲੀ ਦਲ ਤੇ ਭਾਜਪਾ ਦੀ ਜਿਹੜੀ ਸਰਕਾਰ ਸੀ, ਉਹਨਾਂ ਨੇ ਪਾਇਆ ਸੀ 20 ਸਾਲਾਂ ਤੋਂ, ਉਹਨੂੰ ਹੂੰਝਣ ਦੇ ਵਾਸਤੇ ਕੁਝ ਸਮਾਂ ਜਿਹੜਾ ਉਹ ਲੱਗੂਗਾ। ਤੇ ਇਸ ਗੰਦ ਨੂੰ ਅਸੀਂ ਹੂੰਝ ਕੇ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਹੂੰਝਿਆ ਇਹ ਜਾਂਦਾ। ਦੂਸਰੀ ਗੱਲ, ਤੁਸੀਂ ਮੁੱਖ ਮੰਤਰੀ ਸਾਹਿਬ ਦੇ ਉੱਤੇ ਕਹਿ ਰਹੇ ਹੋ ਕਿ ਉਹਨਾਂ ਨੇ ਕਿਹਾ ਸੀਗਾ ਕਿ ਕਰਪਸ਼ਨ ਦੀਆਂ ਫਾਈਲਾਂ ਮੇਰੇ ਕੋਲੇ ਨੇ। ਬੜਿਆਂ ਤੇ ਕਾਰਵਾਈ ਹੋਈ ਹੈ, ਤੇ ਜੇ ਨਹੀਂ ਹੋਈ ਕਿਸੇ ਦੇ ਉੱਤੇ ਤੇ ਉਹ ਵੀ ਹੋ ਜਾਣੀ ਆਉਣ ਵਾਲੇ ਸਮੇਂ ਦੇ ਦੌਰਾਨ। ਤੁਸੀਂ ਫਿਕਰ ਕਿਉਂ ਕਰਦੇ ਹੋ? ਹਾਂ, ਇੱਕ ਚੀਜ਼ ਤੁਸੀਂ ਜ਼ਰੂਰ ਜਿਹੜੀ ਉਹ ਲੋਕਾਂ ਨੂੰ ਦੱਸ ਦਿਓ ਕਿ ਇੱਕ ਫਾਈਲਾਂ ਆਪਣੇ ਕੱਛ 'ਚ ਮਾਰ ਕੇ ਹੈਲੀਕਾਪਟਰ ਲੈ ਕੇ ਕੈਪਟਨ ਅਮਰਿੰਦਰ ਸਿੰਘ ਹੁਰੀਂ ਸੋਨੀਆ ਗਾਂਧੀ ਨੂੰ ਮਿਲਣ ਗਏ ਸੀ, ਉਦੋਂ ਤੁਸੀਂ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਤੇ ਅੱਜ ਕੱਲ੍ਹ ਕੈਪਟਨ ਅਮਰਿੰਦਰ ਸਿੰਘ ਹੁਰੀਂ ਉਸੇ ਹੀ ਪਾਰਟੀ ਦੇ ਵਿੱਚ ਨੇ ਜਿਸ ਪਾਰਟੀ 'ਚ ਤੁਸੀਂ ਹੋ। ਤਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਕੋਲੋਂ ਉਹ ਫਾਈਲਾਂ ਜਿਹੜੀਆਂ ਉਹ ਲੈ ਲਓ, ਤੇ ਜਿਹੜੀ ਈਡੀ ਦੀ ਗੱਲ ਤੁਸੀਂ ਕਰ ਰਹੇ ਹੋ ਕਿ ਈਡੀ ਇਹਦੀ ਜਾਂਚ ਕਰੂਗੀ, ਉਹ ਫਾਈਲਾਂ ਦੀ ਜਾਂਚ ਵੀ ਉੱਥੋਂ ਹੀ ਜਿਹੜੀ ਉਹ ਕਰਵਾ ਲਓ। ਦੂਜੀ ਗੱਲ, ਈਡੀ ਜਿਹੜੀ ਆ ਉਹਨੂੰ ਸਿਰਫ ਵਿਰੋਧੀ ਧਿਰਾਂ ਹੀ ਕਿਉਂ ਦਿਸਦੀਆਂ ਨੇ? ਕੋਈ ਭਾਜਪਾ ਵਾਲਾ ਉਹਨੂੰ ਕਿਉਂ ਨਹੀਂ ਦਿਸਦਾ? ਕੋਈ ਭਾਰਤੀ ਜਨਤਾ ਪਾਰਟੀ ਦਾ ਆਗੂ ਈਡੀ ਨੂੰ ਕਦੀ ਕੋਈ ਦਿਸਿਆ ਹੋਵੇ ਤੇ ਉਹਦੇ ਬਾਰੇ ਵੀ ਜਾਣਕਾਰੀ ਜਿਹੜੀ ਉਹ ਜ਼ਰੂਰ ਦੇ ਦੇਣੀ। ਪੰਜਾਬ ਦੀ ਮੌਜੂਦਾ ਮਾਨ ਸਾਹਿਬ ਦੀ ਸਰਕਾਰ ਇਸ ਗੱਲ ਦੇ ਵਾਸਤੇ ਕਮਿਟਡ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀਆਂ ਜੜ੍ਹਾਂ ਉਸਨੇ ਪੁੱਟ ਕੇ ਸੁੱਟਣੀਆਂ ਨੇ। ਬਿਹਤਰ ਇਹੀ ਹੈ ਕਿ ਇਹਦੇ ਵਿੱਚ ਤੁਹਾਡੇ ਵਰਗੇ ਨੇਤਾ ਤੇ ਬਾਕੀ ਜਿਹੜੇ ਵਿਰੋਧੀ ਧਿਰਾਂ ਦੇ ਨੇਤਾ ਨੇ, ਉਹ ਵੀ ਸਾਥ ਦੇਣ, ਕਿਉਂਕਿ ਇਹ ਪੰਜਾਬ ਦੀ ਸਫਾਈ ਦਾ ਮਸਲਾ ਹੈ, ਨਾ ਕਿ ਕਿਸੇ ਇੱਕ ਸਿਆਸੀ ਪਾਰਟੀ ਦੀ ਸਫਾਈ ਦਾ ਮਸਲਾ।